ਹਨੀ, ਪਿਓਰ ਹਨੀ ਆ। ਤੁਸੀਂ ਮਤਲਬ ਕਿ ਆਪਦੇ ਹਿਸਾਬ ਨਾਲ ਇੱਥੋਂ ਪਾ ਸਕਦੇ ਆ ਟੂਟੀਆਂ ਵਿੱਚ ਦੀ। ਜੀ, ਲੋਕੇਸ਼ਨ ਤੇ ਤੁਸੀਂ ਜ਼ਰੂਰ ਆਇਓ, ਕਿਉਂਕਿ ਇੱਥੇ ਮਤਲਬ ਕਿ ਸਮਾਨ ਬਹੁਤ ਸਸਤਾ ਤੇ ਬਲਕ 'ਚ ਮਿਲਦਾ। ਬਦਾਮ, ਕਾਜੂ, ਜਿੰਨਾ ਵੀ ਕੁਛ ਤੁਸੀਂ ਮਤਲਬ ਚੋਕਲੇਟ ਦਾ ਸਮਾਨ ਹੋ ਗਿਆ, ਟੌਫੀਆਂ ਹੋ ਗਈਆਂ, ਜੇ ਤੁਸੀਂ ਇੰਡੀਆ ਭੇਜਣੀਆਂ, ਬਦਾਮ ਕਾਜੂ ਭੇਜਣੇ ਆ, ਤੁਸੀਂ ਇਹ ਲੋਕੇਸ਼ਨ ਤੇ ਜ਼ਰੂਰ ਆਇਓ। ਤੇ ਇੱਥੇ ਬਲਕ 'ਚ ਮਿਲਦਾ ਖੁੱਲ੍ਹਾ ਤੇ ਵਧੀਆ ਸਮਾਨ ਸਾਰਾ ਮਿਲਦਾ। ਇੱਕ ਵਾਰੀ ਜ਼ਰੂਰ ਆ ਕੇ ਇੱਥੋਂ ਤੁਸੀਂ ਸਮਾਨ ਖਰੀਦ ਸਕਦੇ ਆ ਤੇ ਵਧੀਆ ਬਹੁਤ ਘੈਂਟ ਮਿਲਦਾ। ਤੇ ਤੁਹਾਨੂੰ ਆਪਾਂ ਸਾਰਾ ਦਿਖਾਉਂਦੇ ਆ ਕਿ ਕੀ ਕੀ ਇੱਥੋਂ ਤੁਸੀਂ ਲੈ ਸਕਦੇ ਆ, ਤੇ ਆਪਣੀ ਵੀਡੀਓ ਨਾਲ ਤੁਸੀਂ ਸਾਰੇ ਨਾਲ ਜੁੜੇ ਰਹੋ। ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਤੁਹਾਨੂੰ ਲੈ ਕੇ ਚੱਲੇ ਆਂ ਬਲਕ ਬਾਰਨ। ਇੱਥੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਇੱਥੇ ਸਾਰਾ ਸਮਾਨ ਮਿਲਦਾ ਤੇ ਆਪਾਂ ਚੱਲਦੇ ਆਂ ਅੰਦਰ। ਹਾਂਜੀ, ਆਪਾਂ ਕੇ ਅੰਦਰ ਆ ਗਏ ਹਾਂ ਆਪਾਂ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਲਕ ਬਾਰਨ। ਤੇ ਇੱਥੋਂ ਤੁਸੀਂ ਬਲਕ 'ਚ ਸਮਾਨ ਲੈ ਸਕਦੇ ਆ। ਆਹ ਦੇਖੋ ਕਿ ਇੱਥੇ ਚੋਕਲੇਟਾਂ ਆ, ਵੇਖੋ ਕਿੰਨੇ ਤਰ੍ਹਾਂ ਦੀਆਂ, ਤੇ ਇਹਦਾ ਪ੍ਰਾਈਜ਼ ਵੀ ਨਾਲ ਲੱਗਿਆ ਹੋਇਆ, ਜਵਾਕਾਂ ਵਾਸਤੇ ਜਿਹੜੀਆਂ ਹੁੰਦੀਆਂ। ਇੱਥੇ ਆਪਣੇ ਜਾਣੀ ਕਿ ਬਦਾਮ ਆ ਜਾਂਦੇ ਆ ਤੇ ਸੇਬ ਵੀ ਇਹਨਾਂ ਨੇ ਦੱਸਿਆ ਕਿ ਇੰਨੇ ਪੈਸੇ ਤੁਸੀਂ ਸੇਵ ਕਰ ਸਕਦੇ ਆ। ਇੱਥੇ ਕਾਫੀ ਘੱਟ ਰੇਟਾਂ ਦੇ ਇੱਥੇ ਸਮਾਨ ਲੱਗਿਆ ਹੋਇਆ। ਆਹ ਦੇਖੋ ਕਾਜੂ ਲੱਗੇ ਹੋਏ ਆ, ਮਤਲਬ ਕਈ ਤਰ੍ਹਾਂ ਦੇ ਕਾਜੂ ਰੋਸਟਡ ਕੀਤੇ ਹੋਏ। ਤੁਸੀਂ ਮਤਲਬ ਕਾਜੂ ਲੈ ਸਕਦੇ ਆ, ਬਿਨਾਂ ਰੋਸਟਡ ਤੋਂ ਵੀ ਕਾਜੂ ਲੈ ਸਕਦੇ ਆ। ਤੇ ਦੇਖੋ ਕਿੰਨਾ ਸੋਹਣਾ ਮਤਲਬ ਕਿ ਇਹਨਾਂ ਨੇ ਇੱਥੇ ਕੀ ਰੱਖਿਆ ਹੋਇਆ ਇਹ ਬਣਾ ਕੇ ਸਜਾ ਕੇ। ਦੇਖੋ ਕਿ ਜਿੰਨੀ ਤੁਹਾਨੂੰ ਮਤਲਬ ਕਿ ਲੋੜ ਆ, ਉਸ ਹਿਸਾਬ ਨਾਲ ਤੁਸੀਂ ਬਲਕ 'ਚ ਸਮਾਨ ਲੈ ਸਕਦੇ ਆ। ਗਿਰੀਆਂ ਆ ਗਈਆਂ, ਇਹਦਾ ਪ੍ਰਾਈਜ਼ ਵੀ ਤੁਹਾਨੂੰ ਦੱਸਿਆ ਹੋਇਆ। ਤੇ ਇਹਦਾ ਦੇਖੋ ਇੱਦਾਂ ਇਹ ਅੰਦਰੋਂ ਆ, ਤੇ ਸਾਰਾ ਸਮਾਨ ਇੱਥੇ ਬਲਕ 'ਚ ਮਿਲਦਾ ਤੇ ਇੱਥੇ ਚੱਲਦਾ ਵੀ ਕੈਸ਼ ਹੀ ਆ। ਦੇਖੋ ਕਿ ਇੱਦਾਂ ਤੁਸੀਂ ਲਿਫਾਫਿਆਂ ਵਿੱਚ ਆਪਦੇ ਹਿਸਾਬ ਨਾਲ ਜਿੰਨਾ ਤੁਹਾਨੂੰ ਸਮਾਨ ਮਤਲਬ ਕਿ ਜਿਹੜਾ ਤੁਸੀਂ ਲੋੜ ਆ, ਕਾਜੂ ਬਦਾਮ ਗਿਰੀਆਂ ਦੀ ਜਿੰਨਾ ਕੁ ਹੈ ਨਾ, ਤੇ ਉਸ ਹਿਸਾਬ ਨਾਲ ਤੁਸੀਂ ਲੈ ਸਕਦੇ ਆ। ਇਹਨਾਂ ਨੇ ਉਸ ਹਿਸਾਬ ਨਾਲ ਤੁਸੀਂ ਸਮਾਨ ਲੈ ਸਕਦੇ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਆਹ ਅਖਰੋਟ ਆ ਗਏ ਆ, ਆਹ ਮੂੰਗਫਲੀ ਆ। ਤੇ ਇਹਨਾਂ ਨੇ ਸੇਬ ਵੀ ਦੱਸਿਆ ਕਿ ਇੰਨੇ ਪੈਸੇ ਤੁਸੀਂ ਸੇਵ ਕਰ ਸਕਦੇ ਆ। ਆਹ ਪਿਸਤਾ ਆ ਗਿਆ, ਤੇ ਤੁਹਾਨੂੰ ਬਿਨਾਂ ਫੁਲਕਾਂ ਤੋਂ ਵੀ ਪਿਸਤਾ ਮਿਲ ਜੂਗਾ। ਤੇ ਆਹ ਵੇਖੋ ਰੈੱਡ ਕਲਰ ਦਾ ਵੀ ਮਿਲ ਜੂਗਾ, ਕਈ ਤਰ੍ਹਾਂ ਦਾ ਪਿਸਤਾ ਇੱਥੇ। ਤੇ ਆਹ ਜਿਹਦੇ ਵਿੱਚ ਆਪਾਂ ਕੇਕ ਬਣਾਉਂਦੇ ਆ, ਇਹ ਉਹ ਚੀਜ਼ ਆ, ਤੇ ਤੁਸੀਂ ਇਹ ਵੀ ਲੈ ਕੇ ਜਾ ਸਕਦੇ ਜੇ ਘਰੇ ਕੇਕ ਬਣਾਉਣਾ। ਤੇ ਆਪਾਂ ਤੁਹਾਨੂੰ ਇੱਧਰ ਦਿਖਾਉਂਦੇ ਆ ਫੇਰ। ਤੇ ਆਪਣੇ ਅੱਗੇ ਪੰਪਕਿਨ ਸੀਡਸ ਹੁੰਦੇ ਆ ਜਿਹੜੇ ਕਿ ਤੁਸੀਂ ਇਹ ਵੀ ਲੈ ਸਕਦੇ ਆ ਇੱਥੇ। ਆਹ ਵੇਖੋ ਕਈ ਤਰ੍ਹਾਂ ਦੇ ਇਹ ਆ।
ਤੇ ਮਤਲਬ ਕਿ ਤੁਸੀਂ ਇਹ ਵੀ ਲਿਜਾ ਸਕਦੇ ਆ। ਤੇ ਆਪਾਂ ਅੱਗੇ ਉਹਨੇ ਤੁਹਾਨੂੰ ਦਿਖਾਉਂਦੇ ਆ। ਆਹ ਮਤਲਬ ਕਿ ਹੁੰਦੇ ਜਿਹੜੇ ਆਪਣੇ ਕੱਦੂਆਂ ਦੇ ਬੀਜ ਇਹ ਹੁੰਦੇ ਮੈਨੂੰ ਲੱਗਦਾ ਇਹ, ਤੇ ਇਹ ਤੁਸੀਂ ਫੁਲਕਾਂ ਵਾਲੇ ਵੀ ਲੈ ਸਕਦੇ ਆ ਤੇ ਬਿਨਾਂ ਫੁਲਕ ਤੋਂ ਵੀ ਲੈ ਸਕਦੇ ਆ। ਇਹ ਵਧੀਆ ਹੁੰਦੇ ਆ ਖਾਣ ਵਾਸਤੇ। ਤੇ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਵੇਖੋ ਕੋਕੋਨਟ ਦਾ ਯਾਨੀ ਕਿ ਜਿਹੜਾ ਆਪਾਂ ਕਹਿ ਦਿੰਦੇ ਆ ਕਿ ਬੂਰਾ ਜਿਹਦੇ ਲੱਡੂ ਬਣਾ ਸਕਦੇ ਹਾਂ ਆਪਾਂ। ਦੇਖੋ ਕਿੰਨੀ ਘੈਂਟ ਇਹਨਾਂ ਨੇ ਰੱਖਿਆ, ਨਾਲ ਰੱਖਿਆ ਵੀ ਹੋਇਆ ਪਾਉਣ ਵਾਸਤੇ, ਤੁਸੀਂ ਜਿੰਨਾ ਜਿੰਨਾ ਪਾਉਣਾ ਲਿਫਾਫੇ ਵਿੱਚ। ਆਹ ਵੇਖੋ ਖੰਜੂਰਾਂ ਆ ਗਈਆਂ ਫੇਰ, ਕਿ ਜਿੰਨੀ ਤੁਹਾਨੂੰ ਮਤਲਬ ਕਿ ਤੁਸੀਂ ਬਲਕ 'ਚ ਖੰਜੂਰ ਵੀ ਲੈ ਸਕਦੇ ਆ। ਆਹ ਕੋਕੋਨਟ ਮਤਲਬ ਕਿ ਰੋਲ ਆ ਗਿਆ, ਬੜੇ ਘੈਂਟ ਆ, ਇਹ ਵੀ ਤੁਸੀਂ ਲੈ ਸਕਦੇ ਆ। ਕਿ ਆਹ ਮਤਲਬ ਕਿ ਇਹਨਾਂ ਨੇ ਦਿਖਾਇਆ ਹੋਇਆ ਹਰੇਕ ਚੀਜ਼ ਦਾ ਮਤਲਬ ਕਿ ਰੇਟ ਵੀ ਦਿੱਤਾ ਤੇ ਲਿਖਿਆ ਵੀ ਹੋਇਆ ਇਹ ਚੀਜ਼ ਆ ਕਿ ਤੁਸੀਂ ਲੈ ਸਕਦੇ ਆ। ਔਰਗੈਨਿਕ ਮਤਲਬ ਕਿ ਸਮਾਨ ਆ ਸਾਰਾ ਇਹ, ਵਧੀਆ ਪੂਰਾ ਘੈਂਟ ਆ। ਮੁਰੱਬਾ ਵੀ ਮਿਲ ਜਾਂਦਾ ਇੱਥੋਂ, ਯਾਨੀ ਕਿ ਤੁਸੀਂ ਲੈਣਾ ਹੋਵੇ। ਤੇ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਤੀ ਆ। ਲੋਕੇਸ਼ਨ ਕੈਂਬਰਿਜ ਵਿੱਚ ਆ ਇਹ, ਤੇ ਜ਼ਰੂਰ ਆ ਕੇ ਇੱਥੇ ਤੁਸੀਂ ਬਲਕ 'ਚ ਸਮਾਨ ਲੈ ਕੇ ਜਾ ਸਕਦੇ ਆ। ਅੰਜੀਰ ਹੋ ਗਈ ਆ ਵਧੀਆ, ਤੇ ਤੁਸੀਂ ਇਹ ਵੀ ਲੈ ਸਕਦੇ ਆ। ਤੁਰਕੀ ਦੀ ਲਿਖਿਆ ਮੈਨੂੰ ਲੱਗਦਾ ਇਹ। ਤੇ ਆਹ ਸਮਾਨ ਆ ਵੇਖੋ ਕਿ ਇੱਦਾਂ ਤੁਸੀਂ ਆ ਕੇ ਇੱਥੋਂ ਇਹ ਬਲਕ 'ਚ ਸਮਾਨ ਲੈ ਸਕਦੇ ਆ। ਲਿਫਾਫਾ ਵੀ ਨਾਲ ਇਹਨਾਂ ਨੇ ਰੱਖਿਆ ਹੋਇਆ ਕਿ ਜਿੰਨੀ ਜਿੰਨੀ ਤੁਹਾਨੂੰ ਲੋੜ ਆ ਉਹਨਾਂ ਨਾਲ ਤੁਸੀਂ ਸਮਾਨ ਪਾ ਕੇ ਤੇ ਆਪਣਾ ਲਿਜਾ ਸਕਦੇ ਆ। ਇੱਥੇ ਮੁਰੱਬਾ ਵੀ ਮਿਲ ਜਾਂਦਾ, ਪਾਈਨਐਪਲ ਲਿਖਿਆ ਤੁਹਾਡੇ ਸਾਹਮਣੇ। ਤੇ ਆ ਵੀ ਡੱਬੀਆਂ ਵਿੱਚ ਆ, ਵਧੀਆ ਸਮਾਨ ਆ ਇੱਥੇ, ਔਰਗੈਨਿਕ ਆ ਜਿੱਦਾਂ ਕਹਿ ਦਈਏ ਆਪਾਂ। ਤੇ ਇੱਥੋਂ ਤੁਸੀਂ ਆ ਕੇ ਸਮਾਨ ਲੈ ਕੇ ਜਾ ਸਕਦੇ ਆ। ਆਹ ਦੇਖੋ ਰੈੱਡ ਲਿਖਿਆ, ਇੱਥੇ ਹਰੇਕ ਤਰ੍ਹਾਂ ਦਾ ਯਾਨੀ ਕਿ ਸਮਾਨ ਤੁਹਾਨੂੰ ਮਿਲ ਜੂਗਾ। ਠੀਕ ਆ, ਜਿੰਜਰ ਆ, ਇੱਦਾਂ ਇਹਨਾਂ ਨੇ ਨਾਲ ਰੱਖਿਆ ਵੀ ਆ ਪਾਉਣ ਵਾਸਤੇ, ਬਹੁਤ ਸੇਫਟੀ ਆ ਤੇ ਸਾਫ ਸੁਥਰਾ ਸਮਾਨ ਆ। ਤੇ ਜਿਹੜਾ ਆਹ ਸਮਾਨ ਆ ਵੇਖੋ, ਇਹ ਮੈਨੂੰ ਲੱਗਦਾ ਇਹਨਾਂ ਨੇ ਲਿਖਿਆ ਡੌਗ ਵਾਸਤੇ ਆ ਇਹ ਸਮਾਨ। ਇੱਧਰ ਜਿਹੜਾ ਲਿਖਿਆ ਇਸ ਨੂੰ ਦਿਖਾਉਣਾ ਮੈਂ, ਆਵੇ ਚਿਕਨ ਪਾਇਆ ਹੋਇਆ ਸ਼ਾਇਦ ਇਹ ਉਹਦੇ ਪੰਜੇ ਜਿਹੇ ਆ। ਤੇ ਇਹ ਤੁਸੀਂ ਸਮਾਨ ਮਤਲਬ ਕਿ ਮੈਨੂੰ ਲੱਗਦਾ ਕੁੱਤਿਆਂ ਵਾਸਤੇ ਆ। ਇੱਧਰਲਾ ਸਮਾਨ ਇਹਨਾਂ ਨੇ ਦੱਸਿਆ ਕਿ ਤੁਸੀਂ ਜੇ ਘਰੇ ਆਪਣੇ ਡੌਗ ਮਤਲਬ ਕਿ ਕੁੱਤੇ ਰੱਖੇ ਹੋਏ ਆ ਤੇ ਉਹਦੇ ਵਾਸਤੇ ਤੁਸੀਂ ਇਹ ਸਮਾਨ ਲਿਆ ਸਕਦੇ ਆ, ਜਿੱਦਾਂ ਕਿ ਆਪਾਂ ਖੁਰਾਕ ਪਾਉਂਦੇ ਹੁੰਦੇ ਹਾਂ ਕੁੱਤਿਆਂ ਨੂੰ, ਤੇ ਇਹ ਸਮਾਨ ਤੁਸੀਂ ਮਤਲਬ ਕਿ ਉਹਦੇ ਵਾਸਤੇ ਲੈ ਕੇ ਜਾ ਸਕਦੇ ਆ। ਤੇ ਜੇ ਆਪਾਂ ਤੁਹਾਨੂੰ ਅੱਗੇ ਦਿਖਾਈਏ, ਆਹ ਵੇਖੋ ਇਹ ਮਤਲਬ ਕਿ ਡੌਗ ਦਾ ਸਮਾਨ ਹੀ ਇੱਥੋਂ ਮਿਲਦਾ ਸਾਰਾ। ਆਹ ਵੇਖੋ, ਜਿੱਦਾਂ ਕਿ ਆਪਾਂ ਉਹਨਾਂ ਨੂੰ ਬਿਸਕੁਟ ਚਾਹੇ ਪਾਉਂਦੇ ਹੁੰਦੇ ਹਾਂ ਖੁਰਾਕ। ਅਤੇ ਜੇ ਇੱਧਰਲੀ ਸਾਈਡ 'ਤੇ ਆਈਏ ਤਾਂ ਆਹ ਵੇਖੋ ਸਮਾਨ, ਇਹ ਚੋਕਲੇਟਾਂ ਜਿਹੀਆਂ ਜਵਾਕਾਂ ਵਾਸਤੇ ਅਤੇ ਆਹ ਕਿਸ਼ਮਿਸ਼ ਜਿਹੜੀ ਹੁੰਦੀ ਆ ਉਹ ਆ ਬਲਕ 'ਚ ਲੈ ਸਕਦੇ ਹੋ ਤੁਸੀਂ। ਅਤੇ ਆਪਾਂ ਤੁਹਾਨੂੰ ਇੱਧਰ ਦਿਖਾਉਂਦੇ ਹਾਂ। ਜੇ ਆਹ ਸਾਈਡ ਆਈਏ ਅਤੇ ਬੇਕਿੰਗ ਪਾਊਡਰ ਆ ਗਿਆ, ਸੋਡਾ ਆ ਗਿਆ ਬੇਕਿੰਗ, ਜਿੱਦਾਂ ਕਿ ਸਾਲਟ ਹੋ ਗਿਆ, ਆਹ ਡੈਕੋਰੇਸ਼ਨ ਦਾ ਸਮਾਨ ਜਿਹਾ ਹੁੰਦਾ ਜਿਵੇਂ। ਅਤੇ ਆਹ ਵੇਖੋ, ਇਹ ਵੀ ਆ ਗਿਆ, ਜਿਵੇਂ ਕਿ ਮਤਲਬ ਆਟਾ ਕਈ ਤਰ੍ਹਾਂ ਦਾ ਤੁਸੀਂ ਬਲਕ 'ਚ ਲੈ ਕੇ ਜਾ ਸਕਦੇ ਆ। ਆਹ ਦੇਖੋ, ਸਾਰਾ ਇਹਨਾਂ ਨੇ ਦੱਸਿਆ ਹੋਇਆ ਕਿ ਤੁਹਾਨੂੰ ਜਿੰਨੀ ਜਿੰਨੀ ਲੋੜ ਆ ਤੁਸੀਂ ਉਹਨਾਂ ਲਿਆ ਸਕਦੇ ਆ ਅਤੇ ਕਾਫੀ ਘੱਟ ਰੇਟ 'ਤੇ ਤੁਸੀਂ ਮਤਲਬ ਸੇਵ ਵੀ ਕਰ ਸਕਦੇ ਆ ਪੈਸੇ ਆਪਣੇ, ਕੈਸ਼ ਚੱਲਦਾ ਇੱਥੇ ਅਤੇ ਵਧੀਆ ਸਮਾਨ ਆ ਇਹ। ਦੇਖੋ, ਪੂਰਾ ਔਰਗੈਨਿਕ ਆ, ਮਤਲਬ ਕਿ ਵਧੀਆ। ਮਤਲਬ ਜੇ ਆਪਾਂ ਬਲਕ 'ਚ ਸਮਾਨ ਲੈਣਾ ਹੋਵੇ ਇੱਥੋਂ, ਆ ਬਟਰ ਜਿਵੇਂ ਫਿਸ਼ ਚੀਪ ਬਟਰ, ਜਿਵੇਂ ਮਤਲਬ ਕਿ ਜਿਹੜਾ ਵੀ ਮਤਲਬ ਕਿ ਚੋਕਲੇਟ ਵਾਲਾ ਤੁਹਾਨੂੰ ਦਿਖਾਉਂਦੇ ਆ ਵੀ ਚੋਕਲੇਟ ਆ ਗਈ ਆ। ਅਤੇ ਜਿਵੇਂ ਤੁਸੀਂ ਚੋਕਲੇਟ ਲੈਣੀ ਆ, ਉਹ ਚੋਕਲੇਟਾਂ ਪਈਆਂ। ਅਤੇ ਉਹਦਾ ਜਿਹੜਾ ਕਿ ਆਪਾਂ ਘਰੇ ਬਣਾਉਣਾ ਹੁੰਦਾ, ਮਤਲਬ ਕੇਕ ਕੂਕ ਚਾਹੇ ਹੈ ਨਾ ਚੋਕਲੇਟ ਵਾਲਾ, ਉਹ ਤੁਸੀਂ ਉਹ ਵੀ ਕੇਕ ਵਾਸਤੇ ਲਿਖਿਆ ਇਹਨਾਂ ਨੇ ਆ ਰਿਹਾ ਉਹ ਕਿ ਤੁਸੀਂ ਲਿਜਾ ਸਕਦੇ ਆ। ਆਹ ਦੇਖੋ, ਆ ਫਿਰ ਉਹ ਮਤਲਬ ਡੈਕੋਰੇਸ਼ਨ ਦਾ ਸਮਾਨ ਜਾਂ ਚੋਕਲੇਟਾਂ ਆਈਆਂ, ਮਫਿਨ ਬਣਾਉਂਦੇ ਜਿਹੜੇ ਆਪਾਂ ਉਹਦੇ ਵਾਸਤੇ ਆ ਇਹ। ਦੇਖੋ ਕਿੰਨਾ ਘੈਂਟ ਆ ਇਹ। ਅਤੇ ਆਹ ਫਿਰ ਅਗਾਂਹ ਚੋਕਲੇਟਾਂ ਆ ਗਈਆਂ ਜਵਾਕਾਂ ਵਾਸਤੇ, ਜੇ ਤੁਸੀਂ ਇੰਡੀਆ ਸਮਾਨ ਭੇਜਣਾ। ਅਤੇ ਆਹ ਆਪਣਾ ਜਿਵੇਂ ਆਪਾਂ ਉਹ ਬਣਾਉਂਦੇ ਹੁੰਦੇ ਕੇਕ ਕੂਕ ਡੈਕੋਰੇਸ਼ਨ ਵਾਸਤੇ, PM ਉਹ ਨਿਸ਼ਾਨ ਜੇ AB ਵਾਲੇ ਦਿੱਤੇ ਹੋਏ ਆ ਚੋਕਲੇਟਾਂ ਜਿਹੜੀਆਂ ਤੁਸੀਂ ਲੈ ਸਕਦੇ ਆ ਖੁੱਲ੍ਹੀਆਂ, ਜਿੰਨੀਆਂ ਤੁਹਾਨੂੰ ਲੋੜ ਆ ਉਸ ਹਿਸਾਬ ਨਾਲ ਸਮਾਨ ਤੁਸੀਂ ਲੈ ਸਕਦੇ ਆ। ਆਹ ਦੇਖੋ ਕਿੰਨੀਆਂ ਰੰਗ ਬਰੰਗੀਆਂ ਟੌਫੀਆਂ, ਹਰੇਕ ਤਰ੍ਹਾਂ ਦਾ ਸਮਾਨ ਇੱਥੋਂ ਜਾਣੀ ਕਿ ਡੈਕੋਰੇਸ਼ਨ ਵਾਲਾ ਕੇਕ ਵਾਸਤੇ ਵੀ। ਜੇ ਇੱਧਰੋਂ ਦਿਖਾਇਆ ਜਾਵੇ ਤੇ ਇਸ ਤਰ੍ਹਾਂ ਦਾ ਕੁਝ ਆਹ ਦੇਖੋ ਕਿ ਤੁਸੀਂ ਐਂ ਲੈ ਸਕਦੇ ਆ। ਅਤੇ ਆਪਾਂ ਤੁਹਾਨੂੰ ਜੇ ਇੱਧਰੋਂ ਦਿਖਾਈਏ ਤੇ ਹਰੇਕ ਚੀਜ਼ 'ਤੇ ਰੇਟ ਲੱਗਿਆ ਅਤੇ ਹਰੇਕ ਚੀਜ਼ ਦਾ ਇਹਨਾਂ ਨੇ ਪ੍ਰਾਈਜ਼ ਦੱਸਿਆ ਅਤੇ ਸੇਵ ਵੀ ਦੱਸੇ ਨਾਲ ਤੁਹਾਨੂੰ, ਸੇਵ ਕਿ ਇੰਨੇ ਪੈਸੇ ਤੁਸੀਂ ਸੇਵ ਕਰ ਸਕਦੇ ਆ। ਅਤੇ ਆਹ ਦੇਖੋ ਡੈਕੋਰੇਸ਼ਨ, ਜਿੱਦਾਂ ਕਿ ਆਪਾਂ ਲਿਖ ਦਿੰਦੇ ਹਾਂ ਅੱਖਰਾਂ ਦੇ ਨਾਮ ਨਾਲ, ਮਤਲਬ ਕਿ ਤੁਸੀਂ ਡੈਕੋਰੇਸ਼ਨ ਵੀ ਕਰ ਸਕਦੇ ਆ। ਵੇਖੋ, ਅਤੇ ਇੱਦਾਂ ਮਤਲਬ ਕਿ ਇੱਥੇ ਤੁਸੀਂ ਆਹ ਚੋਕਲੇਟਾਂ ਜਿਵੇਂ ਕਿ ਸਾਰੇ ਤਰ੍ਹਾਂ ਦੇ ਮਤਲਬ ਸਮਾਨ ਇੱਥੇ ਮਿਲ ਜਾਂਦਾ।
ਕਾਜੂ ਬਦਾਮ ਹੋ ਗਏ, ਪਿਸਤਾ ਹੋ ਗਿਆ ਅਤੇ ਆਹ ਗਿਰੀਆਂ ਆ ਗਈਆਂ, ਕਈ ਤਰ੍ਹਾਂ ਦਾ ਮਤਲਬ ਕਿ ਜੇ ਤੁਸੀਂ ਕਹੋ ਤਾਂ ਆਹ ਪਟੈਟੋ ਜਿਹੜੇ ਕਿ ਤੁਹਾਨੂੰ ਖਾਣ ਨੂੰ ਆਪਾਂ ਆਲੂਆਂ ਵਾਲੇ ਖਾਂਦੇ ਨੇ, ਉਹ ਵੀ ਮਿਲ ਜਾਣਗੇ। ਅਤੇ ਆਹ ਚੋਕਲੇਟਾਂ ਆਈਆਂ ਵਿੱਚ ਅਤੇ ਆਹ ਫੁੱਲੇ ਜਿਹੜੇ ਖਾਂਦੇ ਹੁੰਦੇ ਆਪਾਂ, ਖੁੱਲ੍ਹੇ ਵੀ ਮਿਲ ਜਾਂਦੇ ਆ। ਅਤੇ ਇੱਦਾਂ ਸਾਰਾ ਸਮਾਨ ਇੱਥੇ ਇਹਨਾਂ ਨੇ ਲਾਇਆ ਹੋਇਆ, ਨਾਲ ਰੱਖਿਆ ਹੋਇਆ, ਤੁਸੀਂ ਪਾ ਸਕਦੇ ਆ। ਉਹ ਮੱਕੀ ਦੇ ਦਾਣੇ ਹੋ ਗਏ, ਭੁੰਨ ਸਕਦੇ ਆ ਲਿਆ ਕੇ ਇੱਥੋਂ। ਅਤੇ ਐਂ ਸਾਰਾ ਸਮਾਨ ਇਹਨਾਂ ਨੇ ਲਾਇਆ ਹੋਇਆ। ਅਤੇ ਆਹ ਵੀ ਖੰਜੂਰਾਂ, ਮਤਲਬ ਹਾਂ ਖੰਜੂਰਾਂ ਤੁਸੀਂ ਮਤਲਬ ਕਿ ਹਿਸਾਬ ਨਾਲ ਬਲਕ 'ਚ ਲੈ ਕੇ ਜਾ ਸਕਦੇ ਆ। ਕਾਫੀ ਤਰ੍ਹਾਂ ਦੀਆਂ ਖੰਜੂਰਾਂ ਇੱਥੇ, ਅਤੇ ਤੁਸੀਂ ਆਪਦੇ ਹਿਸਾਬ ਨਾਲ ਮਤਲਬ ਕਿ ਖੰਜੂਰਾਂ ਵੀ ਲੈ ਕੇ ਜਾ ਸਕਦੇ ਆ। ਅਤੇ ਬਹੁਤ ਵਧੀਆ ਮੈਨੂੰ ਲੱਗਿਆ ਇੱਥੇ ਆ ਕੇ ਕਿ ਜਿਵੇਂ ਕਿ ਤੁਹਾਨੂੰ ਜਿੰਨੀ ਲੋੜ ਆ ਤੁਸੀਂ ਉਨਾ ਲਿਆ ਸਕਦੇ। ਨਹੀਂ ਕਈ ਥਾਂ ਤਾਂ ਡੱਬਿਆਂ ਵਿੱਚ ਹੁੰਦਾ। ਆਹ ਟੌਫੀਆਂ ਦੇਖੋ, ਕਈ ਤਰ੍ਹਾਂ ਦੀਆਂ ਟੌਫੀਆਂ, ਤੁਹਾਨੂੰ ਬਹੁਤ ਤਰ੍ਹਾਂ ਦੀਆਂ ਟੌਫੀਆਂ ਇੱਥੋਂ ਮਿਲ ਜਾਣਗੀਆਂ। ਜੇ ਤੁਸੀਂ ਮਤਲਬ ਕਿ ਪੰਜਾਬ ਇੰਡੀਆ ਨੂੰ ਭੇਜਣੀਆਂ ਤਾਂ ਇੱਥੇ ਆ ਕੇ ਜ਼ਰੂਰ ਆਪਣੇ ਮਤਲਬ ਕਿ ਜਿੱਦਾਂ ਕਿ ਆਪਾਂ ਨੂੰ ਟੌਫੀਆਂ ਨਹੀਂ ਮਿਲਦੀਆਂ, ਆਪਾਂ ਕਹਿ ਦਿੰਦੇ ਹਾਂ, ਅਤੇ ਤੁਸੀਂ ਟੌਫੀਆਂ ਇੱਥੋਂ ਲੈ ਕੇ ਜਾ ਸਕਦੇ ਆ।
ਹਾਂਜੀ, ਤੇ ਆਪਾਂ ਤੁਹਾਨੂੰ ਜਿਹੜਾ ਦਿਖਾਈ ਜਾਂਦੇ ਇੱਥੇ ਜਿਹੜਾ ਸਮਾਨ ਮਿਲਦਾ ਹਨਾ, ਕਿ ਜਿਹੜਾ ਬਲਕ 'ਚ ਤੁਸੀਂ ਸਮਾਨ ਸਾਰਾ ਲੈ ਸਕਦੇ ਆ, ਕਾਜੂ ਬਦਾਮ, ਜਿੰਨੀਆਂ ਤੁਹਾਨੂੰ ਚੀਜ਼ਾਂ ਆਪਾਂ ਦਿਖਾਈਆਂ ਮਤਲਬ।
ਅਤੇ ਇੱਥੇ ਆ ਵੇਖੋ ਕਿ ਹਰੇਕ ਤਰ੍ਹਾਂ ਦੀਆਂ ਟੌਫੀਆਂ ਅਤੇ ਇਹਦਾ ਪ੍ਰਾਈਜ਼ ਅਤੇ ਨਾਲੇ ਖੁੱਲ੍ਹੀਆਂ ਤੁਸੀਂ ਲੈ ਕੇ ਅਤੇ ਆਪਣੇ ਘਰ ਨੂੰ ਭੇਜ ਸਕਦੇ ਆ ਅਤੇ ਇੱਥੇ ਵੀ ਖਾ ਸਕਦੇ ਆ। ਅਤੇ ਡੱਬੇ ਵੀ ਇਹਦੇ ਵਿੱਚ ਤੁਸੀਂ ਪੈਕ ਕਰਕੇ ਵੀ ਇਹਨਾਂ ਨੂੰ ਭੇਜ ਸਕਦੇ ਆ। ਅਤੇ ਵਧੀਆ ਜਿੱਦਾਂ ਕਿ ਆਪਾਂ ਇੰਡੀਆ ਭੇਜਣੀਆਂ ਹੁੰਦੀਆਂ ਕਿ ਚੋਕਲੇਟਾਂ ਹੋ ਗਈਆਂ, ਟੌਫੀਆਂ ਹੋ ਗਈਆਂ। ਆਹ ਵੇਖੋ, ਆਹ ਚੋਕਲੇਟਾਂ ਖੁੱਲ੍ਹੀਆਂ, ਆਹ ਬੱਜਰੀ ਜਿਹੀ ਹੁੰਦੀ ਆ, ਬਹੁਤ ਸਵਾਦ ਹੁੰਦੀ ਆ, ਆਹ ਵੀ ਚੋਕਲੇਟ ਵਾਲੀ ਹੁੰਦੀ ਆ। ਅਤੇ ਇਹ ਵੀ ਜ਼ਰੂਰ ਤੁਸੀਂ ਲੈ ਕੇ ਜਾਇਓ ਇੱਥੇ ਜਦੋਂ ਆਏ, ਅਤੇ ਬਹੁਤ ਘੈਂਟ ਸਵਾਦ ਹੁੰਦੀ ਆ। ਇੱਕ ਵਾਰੀ ਜ਼ਰੂਰ ਇਹਦਾ ਟੇਸਟ ਕਰਿਓ ਅਤੇ ਤੁਹਾਨੂੰ ਬਹੁਤ ਵਧੀਆ ਲੱਗੂਗੀ ਇਹ ਬੱਜਰੀ ਜੀ, ਬੱਜਰੀ ਵਾਂਗੂ ਹੁੰਦੀ ਹੈ ਪਰ ਹੁੰਦੀ ਚੋਕਲੇਟ ਆ ਇਹ। ਅਤੇ ਆਹ ਵੇਖੋ, ਫੇਰ ਇਹਨਾਂ ਨੇ ਪੈਕਟਾਂ ਵਿੱਚ ਵੀ ਲਾਏ ਹੋਏ ਅਤੇ ਆਹ ਮਤਲਬ ਕਿ ਖੁੱਲ੍ਹਾ ਤੁਸੀਂ ਜਿੰਨਾ ਵੀ ਮਤਲਬ ਬਲਕ 'ਚ ਸਮਾਨ ਲੈਣਾ ਅਤੇ ਲੈ ਸਕਦੇ ਆ। ਅਤੇ ਆਪਾਂ ਤੁਹਾਨੂੰ ਆਹ ਸਾਰਾ ਦਿਖਾਈ ਜਾਂਦੇ ਹਾਂ, ਇੱਦਾਂ ਇਹਨਾਂ ਨੇ ਲਾਇਆ ਹੋਇਆ। ਅਤੇ ਆਪਾਂ ਤੁਹਾਨੂੰ ਆਹ ਦਿਖਾਇਆ ਕਿ ਤੁਸੀਂ ਜਿਹੜੇ ਚੋਕਲੇਟ ਸਿੱਧੇ ਵੀ ਲੈ ਕੇ ਜਾ ਸਕਦੇ ਅਤੇ ਬਲਕ 'ਚ ਵੀ ਲੈ ਸਕਦੇ ਆ, ਕਿ ਪੈਕਟ ਵੀ ਹੈਗੇ ਇੱਥੇ। ਅਤੇ ਤੋਲ ਕੇ ਇੱਥੇ ਮਤਲਬ ਕਿ ਆਹ ਲੱਗਿਆ ਹੁੰਦਾ ਕੰਡਾ, ਮਤਲਬ ਕਿ ਤੁਸੀਂ ਤੋਲ ਸਕਦੇ ਆ ਕਿੰਨੇ ਮਤਲਬ ਕਿ LB ਹੋ ਗਿਆ ਚਾਹੇ ਹੈ ਨਾ, ਕਿੰਨਾ ਤੁਸੀਂ ਸਮਾਨ ਲੈਣਾ ਉਸ ਹਿਸਾਬ ਨਾਲ। ਅਤੇ ਆਹ ਪੈਕਟ ਵੀ ਹੈਗੇ ਆ। ਅਤੇ ਆਹ ਫੇਰ ਜਾਣੀ ਕਿ ਬਾਹਲਾ, ਅਤੇ ਆਹ ਵੇਖੋ ਟੌਫੀਆਂ ਤਾਂ ਬਹੁਤ ਜਾਣੀ ਕਿ ਕਈ ਤਰ੍ਹਾਂ ਦੀਆਂ, ਤੁਸੀਂ ਕਹਿ ਨਹੀਂ ਸਕਦੇ ਕਿ ਇੱਥੇ ਤੁਸੀਂ ਕਹੋਗੇ ਕਿਹੜੀ ਲਈਏ, ਕਿ ਇੰਨੇ ਤਰ੍ਹਾਂ ਦੀਆਂ ਟੌਫੀਆਂ ਇੱਥੇ। ਆਹ ਦੇਖੋ, ਜਵਾਕਾਂ ਲਈ ਤਾਂ ਪੂਰੇ ਜਾਣੀ ਕਿ ਵਾਰੇ ਨਿਆਰੇ ਹੀ ਆ। ਆਹ ਦੇਖੋ ਕਿ ਤੁਸੀਂ ਜੇ ਇੰਡੀਆ ਭੇਜਣੀਆਂ ਦੇਖੋ,
ਤੇ ਜ਼ਰੂਰ ਆ ਕੇ ਟੌਫੀਆਂ ਤੇ ਆ ਜੇ ਤੁਸੀਂ ਸਿੱਧਾ ਜਿਵੇਂ ਚੋਕਲੇਟ ਵਾਲੇ ਆਪਾਂ ਨੂੰ ਪੈਕਟ ਮਿਲ ਜਾਂਦੇ, ਉਹ ਵੀ ਲੈ ਸਕਦੇ ਆ। ਵੇਖੋ, ਕਈ ਤਰ੍ਹਾਂ ਸਜਾਵਟ ਜੇ ਕਰਨੀ ਹੋਵੇ ਆਪਾਂ ਕੇਕ ਬਣਾ ਕੇ ਉਹਦੇ ਲਈ। ਤੇ ਆਹ ਖਾਣ ਵਾਲੀਆਂ ਚੀਜ਼ਾਂ ਆ, ਜੈਲ ਜਿਹੇ ਵਾਂਗੂ ਹੁੰਦੀਆਂ ਆਹ ਟੌਫੀਆਂ ਹੀ ਆ ਉਹ ਵਾਲੀਆਂ। ਤੇ ਆਹ ਵੇਖੋ, ਕਈ ਤਰ੍ਹਾਂ ਦੀਆਂ ਹੁੰਦੀਆਂ ਇਹ, ਤੇ ਤੁਸੀਂ ਇਹਨਾਂ ਨੂੰ ਵੀ ਮਤਲਬ ਇੱਥੋਂ ਲੈ ਕੇ ਜਾ ਸਕਦੇ ਆ। ਵੇਖੋ, ਜੈਲ ਜਿਹੇ ਵਾਂਗੂ ਹੁੰਦੀਆਂ ਇਹ। ਆਹ ਦੂਜੀਆਂ ਟੌਫੀਆਂ ਆਈਆਂ ਚੋਕਲੇਟ ਜਿਹੇ ਵਾਲੀਆਂ ਲਿਫਾਫਿਆਂ 'ਚ। ਆਹ ਦੇਖੋ ਕਿੰਨੀਆਂ, ਮਤਲਬ ਕਿ ਇੱਥੋਂ ਤੁਸੀਂ ਟੌਫੀਆਂ ਲੈ ਕੇ ਜਾ ਸਕਦੇ ਆ। ਤੇ ਬਹੁਤ ਤਰ੍ਹਾਂ ਦੀਆਂ ਟੌਫੀਆਂ ਇੱਥੇ।
ਤੇ ਹਾਂਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੇਖੋ, ਹਨੀ, ਪਿਓਰ ਹਨੀ ਆ। ਤੁਸੀਂ ਮਤਲਬ ਕਿ ਆਪਦੇ ਹਿਸਾਬ ਨਾਲ ਇੱਥੋਂ ਪਾ ਸਕਦੇ ਆ ਟੂਟੀਆਂ ਵਿੱਚ ਦੀ। ਇਹ ਵੇਖੋ, ਇੱਥੇ ਲੱਗੀਆਂ ਹੋਈਆਂ ਟੂਟੀਆਂ ਤੇ ਪਿਓਰ ਹਨੀ ਮਿਲਦਾ। ਤੇ ਜਿਵੇਂ 100 ਗ੍ਰਾਮ 1.37 ਦਾ ਇਦਾਂ ਹਨੀ ਆ ਇਹ ਵਾਈਟ।
ਹਾਂਜੀ, ਜਿਹੜਾ ਕਿ ਮਤਲਬ ਕਿ ਆਪਾਂ ਕਰਦੇ ਹਨੀ ਸ਼ਹਿਦ ਦੀ ਗੱਲ, ਸ਼ਹਿਦ ਤੁਸੀਂ ਇੱਥੋਂ ਟੂਟੀਆਂ ਵਿੱਚ ਦੀ ਲਿਆ ਸਕਦੇ ਆ। ਤੇ ਆਹ ਆ ਗਿਆ ਬਟਰ ਹੁੰਦਾ, ਤੇ ਇਹ ਵੀ ਤੁਸੀਂ ਇਹਦੇ ਹਿਸਾਬ ਨਾਲ ਜਿੰਨਾ ਤੁਹਾਨੂੰ ਚਾਹੀਦਾ ਪੂਰਾ ਔਰਗੈਨਿਕ ਇਹ ਤੁਸੀਂ ਲੈ ਸਕਦੇ ਆ। ਬਾਲਟੀਆਂ ਵਿੱਚ ਪਾਇਆ ਹੋਇਆ ਇਹਨਾਂ ਨੇ। ਜੇ ਇਹਨਾਂ ਦੀਆਂ ਬੋਤਲਾਂ ਵੀ ਲੈਣੀਆਂ, ਡੱਬੇ ਲੈਣੇ, ਉਹ ਵੀ ਤੁਸੀਂ ਲੈ ਸਕਦੇ ਆ। ਆਹ ਵੇਖੋ, ਕਈ ਤਰ੍ਹਾਂ ਦਾ ਮਤਲਬ ਇਹਨਾਂ ਨੇ ਘੈਂਟ ਪੂਰਾ ਓਰੀਜਨਲ ਕੱਢਿਆ ਹੋਇਆ ਇਹ। ਤੇ ਤੁਸੀਂ ਇਹਨੂੰ ਮਤਲਬ ਕਿ ਆਪਦੇ ਹਿਸਾਬ ਨਾਲ ਜਿੰਨਾ ਤੁਹਾਨੂੰ ਚਾਹੀਦਾ ਉਹ ਹਿਸਾਬ ਨਾਲ ਤੁਸੀਂ ਪਾ ਸਕਦੇ ਆ। ਦੇਖੋ, ਲਿਖਿਆ ਹੋਇਆ ਨਾ ਬਟਰ ਪੂਰਾ ਔਰਗੈਨਿਕ, ਪੂਰੇ ਵਧੀਆ ਤਰੀਕੇ ਨਾਲ, ਪੂਰਾ ਸਾਫ ਸੁਥਰਾ ਤੇ ਸਫਾਈ ਵੇਖੋ ਕਿੰਨੀ ਘੈਂਟ ਆ। ਤੇ ਤੁਸੀਂ ਇੱਥੋਂ ਮਤਲਬ ਕਿ ਜ਼ਰੂਰ ਆ ਕੇ ਇਹ ਚੀਜ਼ ਵੀ ਲੈ ਸਕਦੇ ਆ। ਕੋਕੋਨਟ ਆਇਲ ਹੋ ਗਿਆ, ਪਿਓਰ ਆ ਨਾਲੇ ਪੂਰਾ ਵਧੀਆ। ਤੇ ਜੇ ਆਪਾਂ ਤੁਹਾਨੂੰ ਇੱਧਰ ਦਿਖਾਈਏ, ਆਹ ਸਾਬਣ ਆ ਇੱਥੇ ਪਈਆਂ ਹੋਈਆਂ, ਸਾਬਣਾਂ ਵੀ ਆ, ਸ਼ੈਂਪੂ ਵੀ ਆ। ਆਹ ਦੇਖੋ, ਸਾਬਣਾਂ, ਤੇਲ ਆ ਗਿਆ। ਇਹ ਵੀ ਪੂਰਾ ਇਹਨਾਂ ਨੇ ਘਰੇ ਬਣਾਇਆ ਹੋਇਆ ਤੇ ਪੂਰਾ ਵਧੀਆ, ਮਤਲਬ ਜਿਹੜੀ ਤੁਹਾਨੂੰ ਲੋੜ ਆ ਤੁਸੀਂ ਲਿਆ ਸਕਦੇ ਆ। ਆਹ ਦੇਖੋ, ਸਾਬਣਾਂ ਪਈਆਂ ਹਨਾ, ਤੇ ਸ਼ੈਂਪੂ ਪਿਆ ਸਿਰ ਤੇ ਲਾਉਣ ਵਾਲਾ ਤੇ ਜਵਾਕਾਂ ਵਾਲੇ ਪਏ। ਤੇ ਆਹ ਹੈਗਾ ਜਿਹੜਾ ਕਿ ਬਟਰ ਤੁਸੀਂ ਮਤਲਬ ਕਿ ਪਿਓਰ ਕੱਢ ਵੀ ਸਕਦੇ ਆ ਤੇ ਟੂਟੀਆਂ ਵਿੱਚ ਦੀ ਇਹ ਵੀ ਆ ਸਕਦਾ ਨਟ ਬਟਰਸ, ਜਿਹੜੀ ਕਿ ਜਿਹੜਾ ਤੁਸੀਂ ਮਤਲਬ ਕਿ ਇਹ ਵੀ ਤੁਸੀਂ ਟੂਟੀਆਂ ਵਿੱਚ ਦੀ ਜੇ ਤੁਸੀਂ ਚਲਾਓਗੇ ਤੇ ਉਹ ਥੱਲੋਂ ਨਿਕਲੂਗਾ, ਮਤਲਬ ਕਿ ਇਹਨੂੰ ਵੀ ਤੁਸੀਂ ਇੱਦਾਂ ਕੱਢ ਕੇ ਲੈ ਕੇ ਜਾ ਸਕਦੇ ਆ। ਤੇ ਆਹ ਓਟਸ ਆ ਗਏ ਆ, ਇਹ ਮਤਲਬ ਓਟਸ ਜੇ ਤੁਸੀਂ ਲੈਣੇ ਆ, ਪ੍ਰਾਈਜ਼ ਲਿਖਿਆ ਹੋਇਆ ਇਹਨਾਂ ਦਾ, ਤੇ ਇਹ ਵੀ ਲੈ ਕੇ ਜਾ ਸਕਦੇ ਆ ਤੁਸੀਂ। ਤੇ ਆਹ ਸਮਾਨ ਇੱਧਰੋਂ ਆਪਾਂ ਤੁਹਾਨੂੰ ਦਿਖਾਈਏ, ਤੇ ਆਹ ਵੀ ਰੱਖਿਆ ਹੋਇਆ ਇਹਨਾਂ ਨੇ ਕਾਫੀ, ਕਿਸੇ ਨੂੰ ਲੋੜ ਆ ਮਤਲਬ ਜਿਹੜੀ ਵੀ ਚੀਜ਼ ਦੀ ਆ। ਵੇਖੋ, ਜਿਵੇਂ ਕਿ ਇੱਥੇ ਵੀ ਇਹਨਾਂ ਨੇ ਦਿਖਾਇਆ ਹੋਇਆ।
ਤੇ ਚੋਕਲੇਟਾਂ ਵਾਲਾ ਕਾਫੀ ਸਮਾਨ ਇੱਥੇ ਤੇ ਇਸ ਤਰ੍ਹਾਂ ਦਾ ਅੰਦਰੋਂ, ਤੇ ਉਹ ਆਪਣੇ ਪੰਜਾਬੀ ਵੀ ਆ ਕੇ ਇੱਥੋਂ ਕਾਫੀ ਸਮਾਨ ਲੈ ਕੇ ਜਾਂਦੇ ਆ। ਆ ਮਿਲਕ ਪਾਊਡਰ ਆ ਗਿਆ, ਯਾਨੀ ਕਿ ਜੇ ਤੁਹਾਨੂੰ ਉਹਦੀ ਲੋੜ ਆ ਤਾਂ ਤੁਸੀਂ ਉਹ ਵੀ ਲੈ ਕੇ ਜਾ ਸਕਦੇ ਆ। ਵੇਖੋ, ਬਲਕ 'ਚ ਮਿਲਦਾ ਇਹ ਵੀ ਸਮਾਨ ਤੁਹਾਨੂੰ। ਤੇ ਆਹ ਦੇਖੋ, ਸੇਬ ਵੀ ਲਿਖਿਆ ਹੋਇਆ ਇਹਨਾਂ ਨੇ। ਤੇ ਆਹ ਫੇਰ ਜਿਵੇਂ ਕਿ ਮਤਲਬ ਕਿ ਚੋਕਲੇਟਾਂ ਆ ਗਈਆਂ, ਬਿਸਕੁਟ ਜਿਹੇ ਆ ਗਏ ਆ। ਆਹ ਦੇਖੋ, ਬਿਸਕੁਟ ਪਏ ਆ, ਤੁਸੀਂ ਇਹ ਵੀ ਲੈ ਕੇ ਜਾ ਸਕਦੇ ਆ। ਤੇ ਆਪਾਂ ਅੱਗੇ ਆਈਏ ਥੋੜ੍ਹਾ ਜਿਹਾ। ਆਹ ਦੇਖੋ ਕਿ ਇਹਨਾਂ ਨੇ ਜਿਹੜਾ ਖੁੱਲ੍ਹਾ ਮਤਲਬ ਸਮਾਨ ਤੁਸੀਂ ਇੱਥੋਂ ਲੈ ਕੇ ਬਲਕ ਵਿੱਚ ਆਪਣਾ ਲੈ ਕੇ ਜਾ ਸਕਦੇ ਆ। ਵੇਖੋ, ਕਈ ਤਰ੍ਹਾਂ ਦਾ ਮਤਲਬ ਕਿ ਸਮਾਨ ਆ ਇੱਥੇ। ਆਹ ਵੇਖੋ, ਪੈਕਟਾਂ ਵਿੱਚ ਕੁਰਕੁਰੇ ਤੇ ਉਹ ਆਪਾਂ ਸ਼ਹਿਦ ਦਿਖਾਇਆ ਤੁਹਾਨੂੰ, ਤੇ ਆਹ ਆਪਣਾ ਬਟਰ ਜਿਹੜਾ ਦਿਖਾਇਆ, ਇਹ ਤੁਸੀਂ ਲੈ ਕੇ ਇੱਥੋਂ ਜਾ ਸਕਦੇ ਆ। ਤੇ ਜ਼ਰੂਰ ਆ ਕੇ ਇੱਥੇ ਮਤਲਬ ਕਿ ਤੁਸੀਂ ਘੱਟ ਰੇਟਾਂ ਵਿੱਚ ਇੱਥੋਂ ਸਮਾਨ ਲੈ ਕੇ ਜਾ ਸਕਦੇ ਆ ਬਲਕ ਵਿੱਚ, ਤੇ ਬਹੁਤ ਵਧੀਆ ਇਹ। ਤੇ ਆਪਾਂ ਤੁਹਾਨੂੰ ਇੱਧਰੋਂ ਦਿਖਾਉਂਦੇ ਹਾਂ, ਜਿਹੜੀ ਆਹ ਚੀਜ਼ ਆ, ਇਹ ਦਾਲਾਂ ਆ ਗਈਆਂ। ਕਈ ਤਰ੍ਹਾਂ ਦੀਆਂ ਦਾਲਾਂ ਵੀ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਇਹ ਦੇਖੋ, ਇਹਨਾਂ ਦਾ ਪ੍ਰਾਈਜ਼ ਵੀ ਲਿਖਿਆ ਹੋਇਆ ਜੇ ਤੁਹਾਨੂੰ ਦਾਲਾਂ ਦੀ ਲੋੜ ਆ। ਆਹ ਵੇਖੋ, ਕਈ ਤਰ੍ਹਾਂ ਦੀਆਂ ਦਾਲਾਂ, ਆਹ ਦੇਖੋ ਕਿੰਨੀਆਂ ਘੈਂਟ। ਜਿੱਦਾਂ ਕਿ ਹਰੇਕ ਤਰ੍ਹਾਂ ਦੀ ਦਾਲ, ਰਾਜਮਾਂਹ ਹੋ ਗਏ, ਮੂੰਗੀ ਮਸਰੀ ਦਾਲ ਹੋ ਗਈ, ਆਹ ਚੋਕਲੇਟਾਂ ਆ ਗਈਆਂ, ਹੈ ਨਾ। ਅਤੇ ਆਹ ਫੇਰ ਮਤਲਬ ਕਿ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਆਪਣਾ ਮਿਕਸ ਕੀਤਾ ਹੋਇਆ ਪਾਊਡਰ ਜਿਹੜਾ ਬਣਾਏ ਹੋਏ ਆ, ਅਤੇ ਉਹ ਵੀ ਤੁਸੀਂ ਲੈ ਕੇ ਜਾ ਸਕਦੇ ਆ। ਆਹ ਇੱਥੋਂ ਮਤਲਬ ਕਿ ਆਪਣੀ ਜਿਹੜੀ ਉਹ ਹੁੰਦੀ ਆ ਆਪਣੀ ਨਿਊਟਰੀ ਕਹਿ ਦਿੰਦੇ ਹਾਂ ਆਪਾਂ। ਆਹ ਦੇਖੋ, ਕਈ ਤਰ੍ਹਾਂ ਰੰਗ ਬਿਰੰਗੀਆਂ ਮਿਲ ਜਾਂਦੀਆਂ, ਨਿਊਡਲ ਹੋ ਗਏ ਆ, ਪਾਸਤਾ ਹੋ ਗਿਆ ਜਿਹੜਾ ਤੁਸੀਂ ਬਣਾਉਂਦੇ ਹੁੰਦੇ ਆ, ਅਤੇ ਉਹ ਵੀ ਕਈ ਤਰ੍ਹਾਂ ਦਾ ਤੁਸੀਂ ਖੁੱਲ੍ਹਾ ਆਪਦੇ ਹਿਸਾਬ ਨਾਲ ਲੈ ਕੇ ਜਾ ਸਕਦੇ ਆ। ਆਹ ਕਈ ਤਰ੍ਹਾਂ ਦੇ ਚੌਲ ਆ ਗਏ ਆ, ਰੰਗ ਬਿਰੰਗੇ ਚੌਲ ਆ। ਵੇਖੋ, ਚੌਲ ਦੀ ਗੱਲ ਕਰੀਏ ਰਾਈਸ ਦੀ, ਤੇ ਇਹ ਵੀ ਕਈ ਤਰ੍ਹਾਂ ਦੇ ਇੱਥੇ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਆ। ਤੇ ਸੇਬ ਵੀ ਲਿਖਿਆ ਇਹਨਾਂ ਨੇ ਕਿ ਇੰਨਾ ਹਿਸਾਬ ਨਾਲ ਪ੍ਰਾਈਜ਼ ਹਰੇਕ ਲਿਖਿਆ। ਮਸਾਲਾ ਤੇ ਮਤਲਬ ਕਿ ਜੇ ਤੁਹਾਨੂੰ ਮਸਾਲਿਆਂ ਦੀ ਲੋੜ ਆ, ਮਤਲਬ ਪੰਸਾਰੀ ਦੁਕਾਨ ਤੋਂ ਆਪਾਂ ਲੈਂਦੇ ਜਿਹੜਾ ਸਮਾਨ, ਉਹ ਵੀ ਹੈਗਾ ਸਾਰਾ, ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ। ਕਾਲੀ ਮਿਰਚ ਹੋ ਗਈ ਜਿੱਦਾਂ ਕਿ, ਹੈ ਨਾ, ਲਿਖਿਆ ਹੋਇਆ ਇਹਨਾਂ ਨੇ। ਤੇ ਆਹ ਵੇਖੋ, ਇੱਥੇ ਮਤਲਬ ਕਿ ਤੁਸੀਂ ਜੇ ਤੁਹਾਨੂੰ ਲੋੜ ਆ ਜੀਰੇ ਦੀ, ਸੌਂਫ ਦੀ, ਕਾਲੀ ਮਿਰਚ ਦੀ, ਤੇ ਉਹ ਵੀ ਤੁਸੀਂ ਲੈ ਕੇ ਜਾ ਸਕਦੇ ਆ। ਬਹੁਤ ਸਮਾਨ ਆ ਇੱਥੇ। ਤੇ ਆਹ ਇਲਾਇਚੀਆਂ ਪਈਆਂ, ਆਹ ਦੇਖੋ ਕਿ ਮਿਰਚਾਂ ਲਾਲ, ਹਲਦੀ ਆ, ਤੇ ਉਹ ਵੀ ਤੁਸੀਂ ਮਤਲਬ ਹਿਸਾਬ ਨਾਲ ਜਿੰਨੀ ਤੁਹਾਨੂੰ ਚਾਹੀਦੀ ਹੈ ਲਿਫਾਫੇ ਵਿੱਚ ਪਾ ਕੇ ਲੈ ਕੇ ਜਾ ਸਕਦੇ। ਬਲਕ 'ਚ ਸਮਾਨ ਮਿਲਦਾ। ਕਾਲੀ ਮਿਰਚ ਹੈਗੀ ਆ, ਲਾਲ ਮਿਰਚ ਹੈਗੀ ਪੀਸੀ ਸਿੱਧੀ ਸਾਬਤੀ ਮਿਰਚ ਹੈਗੀ ਆ ਲਾਲ।
ਤੇ ਇੱਧਰੋਂ ਕੁਝ ਇਸ ਤਰ੍ਹਾਂ ਦਾ ਇਹ ਸਾਰਾ ਬਣਿਆ ਹੋਇਆ। ਦੇਖੋ ਕਿੰਨਾ ਘੈਂਟ, ਇੱਦਾਂ ਦੇ ਸਮਾਨ ਪਾ ਸਕਦੇ ਆ। ਤੇ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਆਹ ਦਿਖਾਉਂਦੇ ਆ, ਵੇਖੋ। ਤੇ ਇੱਥੋਂ ਵੀ ਤੁਸੀਂ ਮਤਲਬ ਕਿ ਜਿਹੜਾ ਆਪਣਾ ਧਨੀਆ ਹੁੰਦਾ ਸਬੂਤਾ, ਉਹ ਲੈ ਕੇ ਜਾ ਸਕਦੇ ਆ। ਤੇ ਆਹ ਸਮਾਨ ਸਾਰੇ ਮਸਾਲੇ ਮਸੂਲੇ ਯਾਨੀ ਕਿ ਇਹਨਾਂ ਨੇ ਪਾਏ ਹੋਏ ਆ, ਜਿਹੜੀ ਵੀ ਤੁਹਾਨੂੰ ਲੋੜ ਆ। ਤੇ ਜੇ ਆਪਾਂ ਇੱਧਰ ਆਉਂਦੇ ਆ, ਆਹ ਮਤਲਬ ਚਾਹ ਪੱਤੀ ਆ ਗਈ ਆ। ਦੇਖੋ ਕਿ ਚਾਹ ਪੱਤੀ ਕਈ ਤਰ੍ਹਾਂ ਦੀ ਆ ਇੱਥੇ, ਮਤਲਬ ਕਿ ਜਿਹੜੀ ਆਪਾਂ ਦੂਜੀ ਦਾਣੇ ਵਾਲੀ ਪਾਉਂਦੇ ਹਾਂ, ਇਹ ਪੱਤਿਆਂ ਵਾਲੀ ਚਾਹ ਪੱਤੀ ਵੀ ਆ ਤੇ ਰੰਗ ਬਰੰਗੀ ਚਾਹ ਪੱਤੀ ਵੀ ਆ। ਦੇਖੋ ਕਈ ਤਰ੍ਹਾਂ ਦੀ ਚਾਹ ਪੱਤੀ ਆ, ਤੁਸੀਂ ਲੈ ਕੇ ਜਾ ਸਕਦੇ ਆ। ਕੌਫੀ ਆ ਗਈ ਆ, ਕੌਫੀ ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਉਹ ਕੌਫੀ ਲਿਆ ਸਕਦੇ ਆ ਆਪਦੇ ਹਿਸਾਬ ਨਾਲ ਪਾ ਕੇ। ਦੇਖੋ ਕਿ ਉਹ ਕੌਫੀ ਆ ਗਈ ਹੈ। ਤੇ ਆਪਾਂ ਤੁਹਾਨੂੰ ਇੱਧਰ ਦਿਖਾਉਂਦੇ ਆ ਪਏ ਆ। ਤੇ ਇਹ ਵੀ ਤੁਸੀਂ ਬਲਕ 'ਚ ਸਮਾਨ ਲੈ ਕੇ ਜਾ ਸਕਦੇ ਆ। ਕਾਫੀ ਤਰ੍ਹਾਂ ਦਾ ਸਮਾਨ ਆ ਇੱਥੇ ਤੇ ਬਲਕ 'ਚ ਮਿਲਦਾ ਤੇ ਸਸਤਾ, ਤੇ ਇੱਦਾਂ ਬਣਿਆ ਹੋਇਆ ਹੈ। ਤੇ ਜ਼ਰੂਰ ਆ ਕੇ ਕਿ ਮਤਲਬ ਤੁਸੀਂ ਇੱਥੋਂ ਸਮਾਨ ਲੈ ਕੇ ਜਾਇਓ।
ਇੱਦਾਂ ਸਾਰਾ ਤੁਸੀਂ ਇੱਥੋਂ ਬਲਕ 'ਚ ਸਮਾਨ ਲੈ ਸਕਦੇ ਹੋ ਤੇ ਕਈ ਤਰ੍ਹਾਂ ਦਾ ਸਮਾਨ ਇੱਥੇ ਮਿਲ ਜਾਂਦਾ ਕਿ ਮਤਲਬ ਦਾਲਾਂ ਵੀ ਹੈਗੀਆਂ, ਮਸਾਲੇ ਵੀ ਕਈ ਤਰ੍ਹਾਂ ਦੇ। ਤੇ ਆ ਕੇ ਜ਼ਰੂਰ ਇੱਥੇ ਲੈ ਕੇ ਜਾਇਓ ਤੇ ਬਹੁਤ ਘੈਂਟ ਆ ਤੇ ਬਲਕ 'ਚ ਸਮਾਨ ਮਿਲਦਾ ਦੇਖੋ ਸਾਰਾ ਇੱਥੋਂ। ਤੇ ਕੈਂਬਰੇ ਵਿੱਚ ਲੋਕੇਸ਼ਨ ਆ। ਤੇ ਆਪਾਂ ਲੈ ਲਿਆ ਸਮਾਨ ਤੇ ਆਪਾਂ ਚੱਲਦੇ ਹਾਂ। ਦੱਸਿਓ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਨਵੀਂ ਵੀਡੀਓ ਨਾਲ। ਤੇ ਇੱਥੋਂ ਬਿੱਲ ਕਰਾ ਕੇ ਆਪਾਂ ਚੱਲਦੇ ਹਾਂ ਬਾਹਰ ਨੂੰ।